ਮਿੱਤਰੋ, ਕੀ ਹਾਲ ਚਾਲ ਜੀ? ਤੇ ਅੱਜ ਆਪਣਾ ਹਜ਼ੂਰ ਸਾਹਿਬ ਵਿੱਚ ਦੂਸਰਾ ਦਿਨ ਤੇ ਤੁਹਾਨੂੰ ਕੱਲ੍ਹ ਜਿਹੜੀਆਂ ਆਪਾਂ ਮਾਰਕੀਟ ਵਿਖਾਈਆਂ, ਵਿਊ ਕਰਾਈਆਂ ਸੀ, ਕਰਵਾਤੀਆਂ ਸੀ, ਉਹ ਪਾਰਟ ਆਪਾਂ ਇੱਕ ਨਿਬੇੜਤਾ ਸੀ। ਤੇ ਅੱਜ ਤੁਹਾਨੂੰ ਇਹ ਦੂਸਰਾ ਪਾਰਟ ਆ। ਦੂਸਰੇ ਪਾਰਟ 'ਚ ਜਿਹੜੀਆਂ ਅੱਜ ਦੀਆਂ ਵੀਡੀਓ ਆ, ਮਾਰਕੀਟ ਰਹਿ ਗਈਆਂ ਆ, ਉਹ ਵਿਖਾਉਂਦੇ ਆ। ਉਹ ਕੱਲ੍ਹ ਵਾਲੀਆਂ ਤੁਹਾਨੂੰ ਸੱਚਖੰਡ ਸਾਹਿਬ ਦੀਆਂ ਜਿਹੜੀਆਂ ਨੀਅਰੈਸਟ ਸੀ ਉਹ ਵਿਖਾਤੀਆਂ। ਹੁਣ ਲਾਗੇ ਲਾਗੇ ਦੀਆਂ ਜਿਹੜੀਆਂ ਚੌਂਕ ਦੀਆਂ ਵੀਡੀਓ ਆ, ਉਹਨਾਂ ਦੇ ਲਾਗੇ ਮਾਰਕੀਟ ਆ, ਕੱਪੜੇ ਵਗੈਰਾ ਜਿਹੜੇ ਜ਼ਿਆਦਾਤਰ ਮਿਲਦੇ ਆ, ਅੱਜ ਉਹ ਕਰਾਉਂਦੇ ਆ ਵਿਊ। ਤੇ ਚਲੋ ਫਿਰ ਚੱਲਦੇ ਆ। ਤੇ ਨਾਲੇ ਅੱਜ ਆਪਣਾ ਹੈਪੀ ਵਾਲਾ ਬਰਥਡੇ ਵੀ ਆ ਤੇ ਮੱਥਾ ਟੇਕ ਕੇ ਆਉਂਦੇ ਆ ਸੱਚਖੰਡ ਸਾਹਿਬ ਜਾ ਕੇ, ਤੇ ਫਿਰ ਉਹ ਤੋਂ ਅੱਗੋਂ ਤੁਹਾਨੂੰ ਆਉਂਦਾ ਵੀਡੀਓ ਵਿਖਾਵਾਂਗੇ। ਤੇ ਬਣੇ ਰਹੋ ਨਾਲ ਆਪਣੇ ਚੈਨਲ ਦੇ ਤੇ ਚਲੋ ਮਿਲਦੇ ਆ। ਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਸਾਡੇ ਚੈਨਲ ਤੇ। ਤੇ ਅੱਜ ਫੇਰ ਤੁਹਾਨੂੰ ਵਿਖਾਉਂਦੇ ਆ ਨਵੀਆਂ ਵੀਡੀਓ ਜੋ ਹਜ਼ੂਰ ਸਾਹਿਬ ਦੀਆਂ, ਨਾਲੇ ਤੁਹਾਨੂੰ ਚੈਨਲ ਦਾ ਉਹ ਦੂਜਾ ਸਰਾਵਾਂ ਦਾ ਵਿਊ ਕਰਵਾਉਂਦੇ ਆ। ਤੇ ਵੇਖੋ ਜੀ ਮਾਹੌਲ।
ਬਹੁਤ ਵਧੀਆ ਮਾਹੌਲ ਵੀਰ, ਬਹੁਤ ਵਧੀਆ ਮਾਹੌਲ।
ਆ ਜੋੜਾ ਘਰ ਜੇ ਬਾਬਾ ਜੀ ਦਾ। ਬਾਰਿਸ਼ ਕਿੰਨੀ ਤੇਜ਼ ਹੋ ਗਈ ਬਾਰਿਸ਼, ਮੀਂਹ ਵੇਖੋ ਤੁਸੀਂ।
ਹਾਂਜੀ ਮਿੱਤਰੋ, ਮੱਥਾ ਆਪਾਂ ਲਿਆ ਜੇ ਟੇਕ ਤੇ ਜੋੜਾ ਘਰ ਤੋਂ ਜੋੜਾ ਲੈ ਕੇ ਬੈਠੇ ਆ।
ਬਾਰਿਸ਼ ਬਹੁਤ ਤੇਜ਼ ਆ ਹੁਣ, ਬਹੁਤ ਤੇਜ਼ ਬਾਰਿਸ਼ ਹੋ ਰਹੀ
ਬਾਰਿਸ਼ ਹੋ ਗਈ ਸ਼ੁਰੂ ਤੇ ਵੇਖੋ ਤੁਸੀਂ ਬਾਰਿਸ਼ ਦਾ ਮਾਹੌਲ।
ਸੱਚਖੰਡ ਸਾਹਿਬ ਦੇ ਲਾਗੇ। ਲਓ ਜੀ, ਸੱਚਖੰਡ ਸਾਹਿਬ ਦਾ ਤੇ ਮਾਹੌਲ ਕਿੱਡਾ ਵਧੀਆ ਹੋ ਗਿਆ ਇਹ ਬਾਰਿਸ਼ ਦਾ। ਜੋੜੇ ਘਰ ਲਾਗੇ ਬੈਠੇ ਆ, ਮੀਂਹ ਬਹੁਤ ਤੇਜ਼ ਹੋ ਗਿਆ। ਤੇ ਨਵਾਜੂ ਹੁਣੀ ਸੌਂ ਗਏ ਕਿੱਟ ਜੀ ਦੇ ਵਿੱਚ। ਤੇ ਬਾਕੀ ਮੌਸਮ ਬਹੁਤ ਵਧੀਆ ਹੋ ਗਿਆ, ਮੀਂਹ ਮੂੰਹ ਪੈ ਗਿਆ। ਤੇ ਮੈਂ ਕਿਹਾ ਥੋੜਾ ਬਹੁਤਾ ਸ਼ਾਪਿੰਗ ਕਰੀਏ ਕਿਤੇ, ਵੇਖੀਏ ਕੋਈ ਨਾ ਕੋਈ ਚੀਜ਼। ਹਾਂ, ਸੱਚਖੰਡ ਸਾਹਿਬ ਦਾ ਵਿਊ ਵੇਖੋ ਸਾਹਮਣੇ। ਕਬੂਤਰ ਕਿੰਨੇ ਆ, ਬਹੁਤ ਜ਼ਿਆਦਾ ਕਬੂਤਰ ਬੈਠੇ, ਦਾਣਾ ਪਿਆ ਇਹਨਾਂ ਨੂੰ। ਚਲੋ ਠੀਕ ਆ, ਬਾਕੀ ਅੱਗੇ ਚੱਲ ਕੇ ਵਿਖਾਉਂਦੇ ਤੁਹਾਨੂੰ। ਉਹ ਨਹੀਂ, ਮੈਂ ਆਇਆ, ਆ ਜਾ ਚੱਲੀਏ। ਮੀਂਹ ਕਰਕੇ ਮੌਸਮ ਬੜਾ ਵਧੀਆ ਹੋ ਗਿਆ, ਹੋਰ ਵੀ ਵਧੀਆ ਹੋ ਗਿਆ। ਪਰ ਸੰਗਤ ਸ਼ਾਮ ਦੇ ਟਾਈਮ ਤੇ ਜ਼ਿਆਦਾ ਘੁੰਮਣ ਹੁੰਦੀ, ਇਸ ਵੇਲੇ ਘੱਟ ਹੁੰਦੀ।
ਮੌਸਮ ਬਹੁਤ ਬੜੀਆ ਹੈ। ਕੀ ਚੀਜ਼?
ਪੇਸਟਰੀ।
ਕਿੱਥੇ ਮਿਲਦੀ? ਪੁੱਛ ਲਾ। ਆਈਸਕ੍ਰੀਮ ਲੈਣੀ? ਆਇਓ। ਚਲੋ ਯਾਰ, ਵੇਖਦੇ ਆ, ਆਇਓ ਫਿਰ। ਮਿੱਤਰੋ, ਤੇ ਫੇਰ ਆਪਾਂ ਲੈਣਾ ਹੈ ਜੂਸ ਅਨਾਰ ਦਾ। ਮੈਂ ਨਜ਼ਾਰੇ ਬੱਝੇ ਪਏ ਆ ਤੇ ਆਹ ਕੀ ਨਾਲ ਅਨਾਰ ਦੇ ਦਾਣੇ, ਨਜ਼ਾਰਾ ਬੱਝਾ ਪਿਆ ਯਾਰ, ਵੇਖੋ। ਚਲੋ ਫਿਰ ਪੀ ਕੇ ਕਰਦੇ ਆ ਤੁਹਾਡੇ ਨਾਲ ਅੱਗੇ ਗੱਲ। ਹਾਂਜੀ ਮਿੱਤਰੋ, ਭਾਰਾ ਬੜਾ ਸੀ ਮਗਰ ਟੰਗ ਲਿਆ। ਤੇ ਆਪਣਾ ਨਾਲੇ ਅੱਜ ਬਰਥਡੇ ਵੀ ਆ ਤੇ ਅੱਜ ਕੇਕ ਕੱਟਣਾ ਸੀ ਤੇ ਮੈਂ ਕਿਹਾ ਚਲੋ ਵੇਖ ਕੇ ਆਈਏ। ਉਧਰੋਂ ਤੇ ਕਿਤੇ ਮਾਰਕੀਟ 'ਚ ਕੇਕ ਮਿਲਿਆ ਨਹੀਂ, ਇੱਧਰ ਹੁਣ ਵੇਖਨੇ ਆ ਜੇ ਮਿਲਦਾ। ਵੇਖੋ, ਐਸ ਮਾਰਕੀਟ ਨੂੰ ਜਾਂਦੇ ਆ, ਦੁਕਾਨਾਂ ਇੱਧਰ ਵੀ ਬੜੀਆਂ। ਨਵਾਜ਼ ਸਿੰਘ ਪਿੱਛੇ ਪਏ ਆ, ਜਾ ਕੇ ਵੇਖਨੇ ਆ ਕੁਛ ਜੇ ਮਿਲਦਾ ਤੇ ਇਧਰੋਂ ਜਾ ਕੇ ਵੇਖ ਲੈਨੇ। ਚਿੱਕੜ ਹੀ ਬੜਾ ਹੋਇਆ ਥੱਲੇ। ਤੇ ਅੱਜ ਤੁਹਾਨੂੰ ਜਿਹੜੀਆਂ ਰਹਿੰਦੀਆਂ ਮਾਰਕੀਟਾਂ ਉਹ ਵੀ ਘੁਮਾਉਂਦੇ ਆ। ਉਹ ਸੱਚਖੰਡ ਸਾਹਿਬ ਵਾਲੀ ਮੇਨ ਹੁੰਦੀ ਏ, ਉਹ ਐਂਡ ਤੱਕ ਉਹ ਤੁਹਾਨੂੰ ਵਿਖਾਤੀ ਮਾਰਕੀਟ। ਬਾਕੀ ਆਹ ਵਾਲੀ ਵਿਖਾਉਂਦੇ ਆ। ਤੇ ਨਵਾਜੂ ਵੀ ਨਾਲ ਜਿਆ ਵੇ। ਪੁੱਛਨੇ ਆ।
100 ਕਾ 1.5 ਕਿਲੋ।
ਕਿੱਦਾਂ ਲੈਣੇ ਆ? ਲੈ ਲਾ ਖਾਣ ਵਾਲੇ ਅੰਬ ਵੀ ਠੀਕ ਠਾਕ ਹੀ, ਉਦਾਂ 100 ਦੇ 1.5 ਕਿਲੋ 2 ਕਿਲੋ ਦੇਈ ਜਾਂਦੇ ਆ। ਅਰਸ਼, ਅਸੀਂ ਕਿੱਥੋਂ ਫੋਨ ਲਿਆ ਸੀ? ਆਹ ਵਾਲੀ ਮਾਰਕੀਟ ਚੋਂ ਨਾ, ਇੱਧਰੋਂ ਲਿਆ ਸੀ। ਤੇ ਇੱਕ ਆਹ ਚੌਂਕ ਜੇ, ਪਤਾ ਨਹੀਂ ਕੀ ਨਾਂ ਇਹਦਾ ਹੁਣ। ਅਸੀਂ ਲੱਭਣ ਦੇ ਬੇਕਰੀ ਤੇ ਸਾਨੂੰ ਬੇਕਰੀ ਨਹੀਂ ਲੱਭਣ। ਪਿੱਛੇ ਬੇਕਰੀ ਹੈਗੀ ਸੀ, ਉਹ ਉੱਥੇ ਬੈਠਣ ਨੂੰ ਨਹੀਂ ਸੀ ਜਗ੍ਹਾ ਹੈਗੀ। ਮੈਂ ਕਿਹਾ ਉੱਥੇ ਫਾਇਦਾ ਹੀ ਕੀ। ਅੱਜ ਬਰਥਡੇ ਆ, ਚੱਲ ਬਰਥਡੇ ਵਾਸਤੇ ਥੋੜਾ ਛੋਟਾ ਜਿਹਾ ਕੇਕ ਕੱਟ ਲਈਏ।
ਖਾਲਸਾ ਹੱਲਾ ਬੋਲ ਚੌਂਕ।
ਗੁਰੂ ਘਰ ਆ। ਅੱਛਾ ਠੀਕ, ਕੀ ਨਾਂ ਇਹਦਾ? ਖਾਲਸਾ ਚੌਂਕ ਜੇ, ਹੱਲਾ ਬੋਲ ਆਹ ਸਾਹਮਣੇ ਲਿਖਿਆ ਏ। ਇੱਧਰ ਵੀ ਬਹੁਤ ਜ਼ਿਆਦੀਆਂ ਦੁਕਾਨਾਂ, ਤੁਸੀਂ ਘੁੰਮ ਸਕਦੇ ਜੇ ਆ ਕੇ। ਆਹ ਵੇਖੋ, ਸ਼ੋਪ ਹੀ ਸ਼ੋਪ ਇੱਧਰ। ਬਾਕੀ ਅੱਗੇ ਚੱਲ ਕੇ ਵਿਖਾਉਂਦੇ ਤੁਹਾਨੂੰ। ਬਣਾ ਦੋ। ਇੱਕ ਆਹ ਹੀ ਮੰਦਰ, ਇੱਕ ਮੰਦਰ ਆ ਹੱਲਾ ਬੋਲ ਚੌਂਕ। ਚਲੋ ਆਇਓ। ਇੱਥੇ ਵੀ ਸੇਲ ਲੱਗੀ ਜੇ। ਉਹੋ ਹੀ ਖਾਲਸਾ ਚੌਂਕ ਦੇ ਸਾਹਮਣੇ ਇੱਧਰੋਂ ਆਹ ਆਪਾਂ ਰਸਤੇ ਤੋਂ ਆਏ ਆ। ਆਹ ਇੱਧਰ ਜੇ ਆਹ ਸਬਜ਼ੀ ਮਾਰਕੀਟ ਵੀ ਹੈਗੀ ਜੇ ਇੱਥੇ। ਇੱਧਰ ਵੀ ਸੇਲ ਲੱਗੀ, ਇੱਧਰ ਵੀ ਵੇਖਨੇ ਆ। Peter England. ਲਓ ਜੀ, ਨਵਾਜੂ ਦੀਆਂ ਨਿੱਕਰਾਂ ਲਈਏ ਆਪਾਂ। ਕਿਹੜਾ? ਇੱਕ ਆਹ ਲੈ ਲਾ। ਸਿੰਘ ਜੀ, ਇੱਧਰ ਵੇਖੋ ਨਵਾਜ਼ ਸਿੰਘ ਜੀ, ਨਿੱਕਰਾਂ ਲੈ ਲਈਆਂ ਨਵਾਜ਼ ਨੇ ਆਪਣੀਆਂ। ਨਵਾਜ਼ ਦੀ ਸ਼ਾਪਿੰਗ ਹੋ ਗਈ ਜੀ ਇੱਧਰੋਂ। ਚਲੋ ਇੱਧਰ ਚੱਲੀਏ, ਆਹ ਵੀ ਮਾਰਕੀਟ ਘੁੰਮ ਆਈਏ ਆਹ ਵਾਲੀ। ਮਿੱਤਰੋ, ਓਏ ਸਕ੍ਰੈਪ ਮਾਲ ਆ। ਇੱਧਰ ਵੀ ਬੜੀ ਮਾਰਕੀਟ ਜੀ।
ਹਾਂਜੀ, ਇੱਧਰ ਵੀ ਮਾਰਕੀਟ ਜੇ ਵੇਖੋ ਕੱਪੜਿਆਂ ਦੀ। ਬੈਗ। ਚਲੋ ਵੇਹਨੇ ਆਂ ਅੰਦਰ ਜਾ ਕੇ ਕੀ ਮਾਹੌਲ ਆ। ਤੇ ਛੁੜਤੇ ਮਿਲ ਜਾਣਗੇ ਵੰਨ ਸਵੰਨੇ। ਅਰਸ਼, ਕਿਹੜਾ ਲਿਆ ਤੂੰ? ਯਾਰ ਅਰਸ਼ ਨੇ ਲੈ ਲਿਆ ਜੀ। ਕੁੜਤੇ, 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 ਕੋਟ ਸੈੱਟ, ਸਭ ਕੁਝ ਮਿਲੇਗਾ ਇੱਥੋਂ। ਰੇਟ ਜਾਇਜ਼ ਵੀ ਕਰਾ ਸਕਦੇ ਤੁਸੀਂ ਸਾਰੇ। ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਇੱਥੇ, ਤਰ੍ਹਾਂ ਤਰ੍ਹਾਂ ਦੀਆਂ। ਆਹ ਮਾਰਕੀਟ 'ਚ ਤੇ ਵਾਹਵਾ ਹੀ ਗਾਂਹ ਵੜਦੇ ਜਾਂਦੇ। ਤੁਹਾਨੂੰ ਵਿਊ ਕਰਾਉਣੀ ਮਾਰਕੀਟ ਬਸ। ਜਦੋਂ ਵੀ ਤੁਸੀਂ ਆਉਣਾ ਸੱਚਖੰਡ ਸਾਹਿਬ ਮੱਥਾ ਟੇਕਣ ਤੇ ਇੱਧਰ ਤੁਹਾਨੂੰ ਮਿਲਣੇ ਕੱਪੜੇ ਕੁੱਪੜੇ ਸਾਰੇ ਇਸ ਸਾਈਡ ਤੇ, ਖਾਲਸਾ ਹੱਲਾ ਬੋਲ ਚੌਂਕ 'ਚ। ਇੱਧਰ ਆ ਜਾਓ ਚੁੱਪ ਕਰਕੇ। ਬੱਚਿਆਂ ਦੇ, ਸਿਆਣਿਆਂ ਦੇ, ਨਿਆਣਿਆਂ ਦੇ, ਸਾਰਿਆਂ ਦੇ ਕੱਪੜੇ। ਵੱਡੇ ਮਾਲ ਵੀ ਆ ਗਏ ਜੀ, ਅੱਗੇ ਮਾਲ ਆ ਗਏ। ਕਿੱਦਾਂ? ਚਲੋ ਵੀ ਮਿੱਤਰੋ, ਇੱਥੋਂ ਵਾਪਸੀ ਕਰਦੇ ਆਂ। ਮਾਰਕੀਟ ਤੁਹਾਨੂੰ ਸਾਰੀ ਐਂਡ ਕਰਾਤੀ, ਅੱਗੇ ਕੁਛ ਨਹੀਂ ਰਹਿ ਗਿਆ। ਪੇਸਟਰੀ ਵਾਲੀ ਦੁਕਾਨ ਹੀ ਨਹੀਂ ਲੱਭੀ ਯਾਰ। ਇੱਧਰ ਸਾਰੇ ਕੱਪੜਿਆਂ ਵਾਲੀ ਦੁਕਾਨ ਆ, ਕੱਪੜੇ, ਸ਼ੂਜ਼। ਆ ਵੀ ਸੇਲ ਹੈਗੀ ਸੱਚ। ਆ ਵੱਡੇ ਮਾਲ ਦੇ ਨਾਲ ਵੜ ਕੇ ਆ। ਹਾਂਜੀ ਮਿੱਤਰੋ, ਚੱਲੀਏ ਵਾਪਸ, ਚੱਲੀਏ ਵਾਪਸ ਯਾਰ, ਥੱਕ ਗਏ ਹੁਣ। ਹੈ ਨੂੰ ਚੱਲੀਏ ਵਾਪਸ। ਖਾਲਸਾ ਕਿਹੜਾ ਚੌਂਕ ਸੀ ਅਰਸ਼? ਖਾਲਸਾ ਹੱਲਾ ਬੋਲ ਚੌਂਕ। ਖਾਲਸਾ ਹੱਲਾ ਬੋਲ ਚੌਂਕ ਜੀ, ਉਹ ਸਾਹਮਣੇ ਤੁਹਾਨੂੰ ਗੇਟ ਦੇ ਜਾਂਦਾ ਹੋਣਾ ਬਾਬਾ ਨਿਧਾਨ ਸਿੰਘ ਵਾਲਾ, ਉੱਥੋਂ ਸੱਚਖੰਡ ਸਾਹਿਬ ਜਾਂਦਿਆਂ ਖੱਬੇ ਹੱਥ ਮੁੜ ਜਾਣਾ ਬਸ ਆਪਾਂ। ਤੇ ਚਲੋ ਉੱਥੇ ਜਾ ਕੇ ਤੁਹਾਨੂੰ ਲਾਗੇ ਜੇ ਵਿਖਾਉਣਾ ਕਿੱਧਰ ਨੂੰ ਮੁੜਨਾ, ਬਾਕੀ ਤੁਹਾਨੂੰ ਪਤਾ ਹੀ ਆ, ਘੁੰਮ ਕੇ ਪਤਾ ਲੱਗ ਜਾਣਾ, ਵੀਡੀਓ ਦੇ ਵਿੱਚ ਵਿਖਾਤਾ ਤੁਹਾਨੂੰ ਸਾਰਾ ਕੁਝ। ਆ ਮਿੱਤਰੋ, ਇੱਥੋਂ ਲਏ ਆ ਅੰਬ, 50 ਰੁਪਏ ਕਿਲੋ ਚੱਲਣ ਦੇ। ਉਸੇ ਚੌਂਕ ਤੋਂ ਸਾਹਮਣੇ ਤੁਸੀਂ ਆਣਾ, ਉਹ ਸਾਹਮਣਾ ਦੇ ਨਾ ਪੁਲ, ਉੱਥੋਂ ਖੱਬੇ ਹੱਥ ਅੰਦਰ ਨੂੰ ਮੁੜ ਜਾਣਾ ਤੁਸੀਂ ਬਾਜ਼ਾਰ ਵੱਲ ਨੂੰ। ਤੇ ਚਲੋ ਬਾਕੀ ਚੱਲਦੇ ਆਂ ਰੂਮ 'ਚ ਜਾ ਕੇ ਰੈਸਟ ਮਾਰਦੇ ਆਂ, ਬਾਕੀ ਦਾ ਬਾਅਦ 'ਚ ਦੱਸਾਂਗੇ ਤੁਹਾਨੂੰ।